ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬੇਸਨ ਅਤੇ ਗੁੜ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਇਸ ਬਰਫੀ ਨੂੰ ਬਣਾਉਣ ਦੇ ਲਈ ਨਾ ਤਾਂ ਸਾਨੂੰ ਚਾਸ਼ਨੀ ਬਣਾਉਣ ਦੀ ਲੋੜ ਪਵੇਗੀ, ਨਾ ਹੀ ਸਾਨੂੰ ਖੋਏ ਦੀ ਲੋੜ ਪਵੇਗੀ। ਇਹਨਾਂ ਦੋਨਾਂ ਚੀਜ਼ਾਂ ਤੋਂ ਬਿਨਾਂ ਹੀ ਅਸੀਂ ਬਹੁਤ ਹੀ ਟੇਸਟੀ ਬਰਫੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਜਿਸ ਨੂੰ ਵੀ ਇਹ ਬੇਸਨ ਅਤੇ ਗੁੜ ਦੀ ਬਰਫੀ ਬਣਾ ਕੇ ਖਵਾਓਗੇ, ਉਹ ਤੁਹਾਡੀ ਬਾਰ-ਬਾਰ ਤਾਰੀਫ ਕਰਨਗੇ। ਇੰਨੀ ਟੇਸਟੀ ਲਾਜਵਾਬ ਇਹ ਬਰਫੀ ਬਣ ਕੇ ਤਿਆਰ ਹੁੰਦੀ ਹੈ। ਇਸ ਬਰਫੀ ਨੂੰ ਬਣਾਉਣ ਦੇ ਲਈ ਨਾ ਤਾਂ ਸਾਨੂੰ ਜ਼ਿਆਦਾ ਸਮਾਨ ਦੀ ਲੋੜ ਪੈਂਦੀ ਹੈ, ਨਾ ਹੀ ਜ਼ਿਆਦਾ ਟਾਈਮ ਦੀ ਲੋੜ ਪੈਂਦੀ ਹੈ। ਬਿਲਕੁਲ ਪਰਫੈਕਟ ਬਰਫੀ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਆ। ਬੇਸਨ ਅਤੇ ਗੁੜ ਦੀ ਬਰਫੀ ਬਣਾਉਣ ਦੇ ਲਈ ਅਸੀਂ ਇੱਥੇ ਸਾਰਾ ਸਮਾਨ ਲੈ ਲਿਆ ਹੈ। ਅਸੀਂ ਇੱਥੇ ਦੋ ਕੌਲੀਆਂ ਭਰ ਕੇ ਬੇਸਨ ਲਿਆ ਹੈ। ਬੇਸਨ ਨੂੰ ਅਸੀਂ ਇੱਥੇ ਛਾਣ ਕੇ ਲਿਆ ਹੈ। ਇੱਕ ਕੌਲੀ ਭਰ ਕੇ ਅਸੀਂ ਇੱਥੇ ਬਰੀਕ ਕੁੱਟਿਆ ਹੋਇਆ ਗੁੜ ਲਿਆ ਹੈ। ਪੌਣੀ ਕੌਲੀ ਅਸੀਂ ਇੱਥੇ ਬਦਾਮ ਕਾਜੂਆਂ ਨੂੰ ਪੀਸ ਕੇ ਲਿਆ ਹੈ। ਤੁਸੀਂ ਇਸ ਬਰਫੀ ਦੇ ਵਿੱਚ ਕੋਈ ਵੀ ਡਰਾਈ ਫਰੂਟ ਪਾ ਸਕਦੇ ਆ ਜੋ ਤੁਹਾਨੂੰ ਪਸੰਦ ਹੋਵੇ। ਇੱਕ ਕੌਲੀ ਅਸੀਂ ਇੱਥੇ ਦੇਸੀ ਘਿਓ ਦੀ ਲਈ ਹੈ। ਅੱਧੀ ਕੌਲੀ ਅਸੀਂ ਇੱਥੇ ਮਿਲਕ ਪਾਊਡਰ ਲਿਆ ਹੈ। ਮਿਲਕ ਪਾਊਡਰ ਪਾਉਣ ਦੇ ਨਾਲ ਬਰਫੀ ਵਿੱਚ ਖੋਏ ਵਰਗਾ ਟੇਸਟ ਆਵੇਗਾ। ਹੁਣ ਅਸੀਂ ਬਰਫੀ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਮੋਟੇ ਤਲੇ ਵਾਲੀ ਕੜਾਹੀ ਨੂੰ ਰੱਖ ਦੇਵਾਂਗੇ। ਉਸ ਦੇ ਵਿੱਚ ਅਸੀਂ ਅੱਧੀ ਕੌਲੀ ਦੇਸੀ ਘਿਓ ਪਾ ਦੇਵਾਂਗੇ। ਅੱਧੀ ਕੌਲੀ ਦੇਸੀ ਘਿਓ ਅਸੀਂ ਬਾਅਦ ਵਿੱਚ ਪਾਵਾਂਗੇ ਜਦੋਂ ਸਾਨੂੰ ਲੋੜ ਹੋਵੇਗੀ। ਹੁਣ ਅਸੀਂ ਦੋ ਕੌਲੀਆਂ ਤਿਆਰ ਕਰਕੇ ਰੱਖਿਆ ਹੋਇਆ ਬੇਸਨ ਪਾ ਲਵਾਂਗੇ। ਹੁਣ ਅਸੀਂ ਬੇਸਨ ਅਤੇ ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਮੀਡੀਅਮ ਆਂਚ ਦੇ ਉੱਤੇ ਹੀ ਅਸੀਂ ਬੇਸਨ ਨੂੰ ਭੁੰਨਣਾ ਹੈ, ਤਾਂ ਹੀ ਸਾਡੀ ਵਧੀਆ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇਗੀ। ਇੱਥੇ ਸਾਡੇ ਬੇਸਨ ਦੇ ਵਿੱਚ ਹਾਲੇ ਘਿਓ ਦੀ ਮਾਤਰਾ ਘੱਟ ਹੈ, ਇਸ ਲਈ ਅਸੀਂ ਬਾਕੀ ਬਚੇ ਹੋਏ ਘਿਓ ਨੂੰ ਵੀ ਬੇਸਨ ਦੇ ਵਿੱਚ ਪਾ ਦੇਵਾਂਗੇ। ਅਸੀਂ ਇੱਥੇ ਅੱਧੀ ਕੌਲੀ ਬੇਸਨ ਨੂੰ ਬਚਾ ਕੇ ਰੱਖਿਆ ਸੀ, ਉਹ ਵੀ ਅਸੀਂ ਹੁਣ ਪਾ ਦੇਵਾਂਗੇ। ਘਿਓ ਨੂੰ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਬੇਸਨ ਨੂੰ ਮਿਕਸ ਕਰ ਲਵਾਂਗੇ। ਇੱਥੇ ਅਸੀਂ ਲਗਾਤਾਰ ਹਿਲਾਉਂਦੇ ਹੋਏ ਬੇਸਨ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਸਾਡਾ ਸਾਰਾ ਬੇਸਨ ਚੰਗੀ ਤਰ੍ਹਾਂ ਨਾਲ ਭੁੰਨ ਨਹੀਂ ਹੋ ਜਾਂਦਾ ਤੇ ਫੁੱਲ ਨਹੀਂ ਜਾਂਦਾ। ਇੱਥੇ ਸਾਨੂੰ ਪਕਾਉਂਦੇ ਹੋਏ ਬੇਸਨ ਨੂੰ ਚਾਰ ਪੰਜ ਮਿੰਟ ਹੋ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਬੇਸਨ ਕਿੰਨੀ ਵਧੀਆ ਤਰੀਕੇ ਨਾਲ ਫੁੱਲ ਗਿਆ ਹੈ ਅਤੇ ਇਸ ਦਾ ਰੰਗ ਵੀ ਬਦਲਣਾ ਸ਼ੁਰੂ ਹੋ ਗਿਆ ਹੈ। ਬੇਸਨ ਨੂੰ ਭੁੰਨਦੇ ਸਮੇਂ ਲਗਾਤਾਰ ਹਿਲਾਉਂਦੇ ਰਹਿਣਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਇਹ ਸਾਰੀ ਸਾਈਡ ਤੋਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਹੋ ਜਾਵੇਗਾ। ਇੱਥੇ ਸਾਡਾ ਬੇਸਨ ਨੂੰ ਹਲਕਾ ਜਿਹਾ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਰੰਗ ਵੀ ਬਦਲ ਗਿਆ ਹੈ। ਇੱਥੇ ਅਸੀਂ ਆਪਣੇ ਬੇਸਨ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਅੱਠ ਮਿੰਟ ਦੇ ਲਈ ਪਕਾ ਲਿਆ ਹੈ। ਹੁਣ ਅਸੀਂ ਬੇਸਨ ਨੂੰ ਪਕਾਉਣਾ ਬੰਦ ਕਰ ਦੇਵਾਂਗੇ ਅਤੇ ਗੈਸ ਦੀ ਫਲੇਮ ਨੂੰ ਅਸੀਂ ਇੱਥੇ ਬਿਲਕੁਲ ਸਲੋ ਕਰ ਦੇਵਾਂਗੇ। ਸਭ ਤੋਂ ਪਹਿਲਾਂ ਹੁਣ ਅਸੀਂ ਪੀਸ ਕੇ ਰੱਖੇ ਹੋਏ ਬਦਾਮ ਅਤੇ ਕਾਜੂ ਪਾ ਦੇਵਾਂਗੇ। ਅੱਧੀ ਕੌਲੀ ਅਸੀਂ ਇੱਥੇ ਮਿਲਕ ਪਾਊਡਰ ਵੀ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਦੇ ਨਾਲ ਹੁਣ ਅਸੀਂ ਬੇਸਨ ਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ।
ਮਿਲਕ ਪਾਊਡਰ ਪਾਉਣ ਤੋਂ ਬਾਅਦ ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਹੀ ਰੱਖਣਾ ਹੈ ਅਤੇ ਚੰਗੀ ਤਰ੍ਹਾਂ ਦੇ ਨਾਲ ਹੁਣ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਬੇਸਨ ਦੇ ਵਿੱਚ ਮਿਕਸ ਕਰ ਲਵਾਂਗੇ। ਅਸੀਂ ਇੱਥੇ ਬੇਸਨ ਦੇ ਵਿੱਚ ਪੀਸੇ ਹੋਏ ਬਦਾਮ, ਕਾਜੂਆਂ ਤੇ ਮਿਲਕ ਪਾਊਡਰ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਕਿੰਨਾ ਵਧੀਆ ਮਿਸ਼ਰਣ ਸਾਡਾ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਬੇਸਨ ਨੂੰ ਮਿਕਸ ਕਰਨਾ ਬੰਦ ਕਰ ਦੇਵਾਂਗੇ। Barfi ਦੇ ਵਿੱਚ ਮਿਠਾਸ ਦੇਣ ਦੇ ਲਈ ਹੁਣ ਅਸੀਂ ਬੇਸਨ ਦੇ ਵਿੱਚ ਗੁੜ ਨੂੰ ਪਾ ਦੇਵਾਂਗੇ। ਅਸੀਂ ਇੱਥੇ ਕੋਈ ਵੀ ਚਾਸ਼ਨੀ ਵਗੈਰਾ ਨਹੀਂ ਬਣਾ ਕੇ ਪਾਵਾਂਗੇ। ਹੁਣ ਅਸੀਂ ਬੇਸਨ ਦੇ ਵਿੱਚ ਗੁੜ ਨੂੰ ਸਿੱਧੇ ਹੀ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਬੰਦ ਕਰ ਦਿੱਤਾ ਹੈ। ਇੱਥੇ ਸਾਡਾ ਬੇਸਨ ਹਾਲੇ ਬਹੁਤ ਹੀ ਗਰਮ ਹੈ। ਗਰਮਾ ਗਰਮ ਬੇਸਨ ਦੇ ਵਿੱਚ ਹੀ ਅਸੀਂ ਗੁੜ ਨੂੰ ਮਿਕਸ ਕਰ ਦੇਵਾਂਗੇ ਤੇ ਗੁੜ ਚੰਗੀ ਤਰ੍ਹਾਂ ਨਾਲ ਮੈਲਟ ਹੋ ਜਾਵੇਗਾ। ਇੱਥੇ ਸਾਨੂੰ ਬੇਸਨ ਅਤੇ ਗੁੜ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਸਾਡਾ ਗੁੜ ਚੰਗੀ ਤਰ੍ਹਾਂ ਨਾਲ ਬੇਸਨ ਵਿੱਚ ਮੈਲਟ ਹੋ ਜਾਵੇਗਾ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਗੁੜ ਨੂੰ ਚੰਗੀ ਤਰ੍ਹਾਂ ਦੇ ਨਾਲ ਬੇਸਨ ਵਿੱਚ ਮਿਕਸ ਕਰ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਸਾਡਾ Barfi ਦਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਸ ਮਿਸ਼ਰਣ ਨੂੰ ਜ਼ਿਆਦਾ ਨਹੀਂ ਮਿਕਸ ਕਰਾਂਗੇ। ਦੂਸਰੀ ਤਰਫ ਅਸੀਂ ਹੁਣ Barfi ਨੂੰ ਜਮਾਉਣ ਦੇ ਲਈ ਇੱਕ ਥਾਲੀ ਲੈ ਲਈ ਹੈ। ਉਸ ਦੇ ਵਿੱਚ ਅਸੀਂ ਥੋੜਾ ਜਿਹਾ ਦੇਸੀ ਘਿਓ ਗਰੀਸ ਕਰ ਲਿਆ ਹੈ। ਦੇਸੀ ਘਿਓ ਗਰੀਸ ਕਰਨ ਦੇ ਨਾਲ Barfi ਦਾ ਮਿਸ਼ਰਣ ਚੰਗੀ ਤਰ੍ਹਾਂ ਦੇ ਨਾਲ ਥਾਲੀ ਵਿੱਚ ਸੈੱਟ ਹੋ ਜਾਵੇਗਾ ਅਤੇ ਇਹ ਬਿਲਕੁਲ ਵੀ ਥਾਲੀ ਦੇ ਨਾਲ ਚਿਪਕੇਗਾ ਨਹੀਂ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ Barfi ਦੇ ਸਾਰੇ ਮਿਸ਼ਰਣ ਨੂੰ ਥਾਲੀ ਦੇ ਵਿੱਚ ਪਾ ਦੇਵਾਂਗੇ। ਇੱਥੇ ਅਸੀਂ ਬਿਨਾਂ ਚਾਸ਼ਨੀ ਤੋਂ ਹੀ ਆਪਣੀ Barfi ਬਹੁਤ ਵਧੀਆ ਤਰੀਕੇ ਨਾਲ ਘੱਟ ਸਮੇਂ ਵਿੱਚ ਬਣਾ ਕੇ ਤਿਆਰ ਕਰ ਲਵਾਂਗੇ। ਸਾਰੇ ਮਿਸ਼ਰਣ ਨੂੰ ਇਸੇ ਤਰੀਕੇ ਦੇ ਨਾਲ ਅਸੀਂ ਸਾਰੀ ਥਾਲੀ ਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਲਵਾਂਗੇ। ਇੱਥੇ ਅਸੀਂ ਕੜਛੀ ਦੇ ਨਾਲ ਹੀ ਆਪਣੇ ਸਾਰੇ Barfi ਦੇ ਮਿਸ਼ਰਣ ਨੂੰ ਉੱਪਰੋਂ ਪ੍ਰੈਸ ਕਰਦੇ ਹੋਏ ਸੈੱਟ ਕਰ ਲਵਾਂਗੇ, ਤਾਂ ਕਿ ਸਾਡੀ Barfi ਚੰਗੀ ਤਰ੍ਹਾਂ ਦੇ ਨਾਲ ਉੱਪਰਲੀ ਸਾਈਡ ਤੋਂ ਪਲੇਨ ਹੋ ਜਾਵੇ। ਅਸੀਂ ਇੱਥੇ Barfi ਦੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਲਿਆ ਹੈ। ਹੁਣ ਅਸੀਂ ਆਪਣੇ ਇਸ ਮਿਸ਼ਰਣ ਨੂੰ ਇਸੇ ਤਰੀਕੇ ਨਾਲ ਤੀਹ ਮਿੰਟ ਦੇ ਲਈ ਪਿਆ ਰਹਿਣ ਦੇਵਾਂਗੇ। ਤੀਹ ਮਿੰਟ ਬਾਅਦ ਅਸੀਂ ਹੁਣ Barfi ਦੇ ਮਿਸ਼ਰਣ ਨੂੰ ਚੈੱਕ ਕਰ ਲੈਂਦੇ ਹਾਂ। ਇੱਥੇ ਸਾਡਾ ਬੇਸਨ ਅਤੇ ਗੁੜ ਦੀ Barfi ਦਾ ਮਿਸ਼ਰਣ ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਹੋ ਗਿਆ ਹੈ। ਹੁਣ ਅਸੀਂ ਚਾਕੂ ਦੇ ਨਾਲ ਆਪਣੀ Barfi ਕੱਟਣਾ ਸ਼ੁਰੂ ਕਰ ਦੇਵਾਂਗੇ। ਇੱਥੇ ਤੁਸੀਂ ਚਾਕੂ ਦੇ ਨਾਲ ਕੱਟਦੇ ਸਮੇਂ ਅੰਦਾਜ਼ਾ ਲਗਾ ਹੀ ਰਿਹਾ ਹੋਵੇਗਾ ਕਿ ਸਾਡੀ ਕਿੰਨੀ ਵਧੀਆ Barfi ਬਣ ਕੇ ਤਿਆਰ ਹੋ ਗਈ ਹੈ। ਬਿਲਕੁਲ ਪਰਫੈਕਟ ਅਸੀਂ ਇੱਥੇ ਬੇਸਨ ਅਤੇ ਗੁੜ ਦੀ ਬਿਨਾਂ ਚਾਸ਼ਨੀ ਤੋਂ Barfi ਬਣਾ ਕੇ ਤਿਆਰ ਕਰ ਲਈ ਹੈ। ਅਸੀਂ ਇੱਥੇ ਆਪਣੀ Barfi ਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਸ਼ੇਪ ਦੇ ਸਕਦੇ ਆ। ਅਸੀਂ ਇੱਥੇ ਚੌਰਸ ਪੀਸਾਂ ਦੇ ਵਿੱਚ ਹੀ ਆਪਣੀ Barfi ਨੂੰ ਕੱਟ ਕੇ ਤਿਆਰ ਕਰਾਂਗੇ। ਅਸੀਂ ਇੱਥੇ ਆਪਣੀ Barfi ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੱਟ ਕੇ ਤਿਆਰ ਕਰ ਲਿਆ ਹੈ। ਮੈਂ ਤੁਹਾਨੂੰ Barfi ਦੇ ਇੱਕ ਪੀਸ ਨੂੰ ਚੱਕ ਕੇ ਦਿਖਾ ਦਿੰਦੀ ਹਾਂ ਕਿ ਸਾਡੀ ਕਿੰਨੀ ਵਧੀਆ ਬੇਸਨ ਅਤੇ ਗੁੜ ਦੀ Barfi ਬਣ ਕੇ ਤਿਆਰ ਹੋ ਗਈ ਹੈ।
ਸਾਡੀ ਇੱਥੇ ਬਹੁਤ ਹੀ ਵਧੀਆ ਬੇਸਨ ਅਤੇ ਗੁੜ ਦੀ barfi ਬਹੁਤ ਹੀ ਵਧੀਆ ਤਰੀਕੇ ਨਾਲ ਜੰਮ ਗਈ ਹੈ। ਮੈਂ ਤੁਹਾਨੂੰ ਇੱਕ ਪੀਸ ਦਿਖਾ ਦਿੰਦੀ ਹਾਂ। ਇੱਥੇ ਸਾਡੀ barfi ਦਾ ਬਿਲਕੁਲ ਪਰਫੈਕਟ ਪੀਸ ਬਣ ਕੇ ਤਿਆਰ ਹੋ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਾਡੀ ਬੇਸਨ ਅਤੇ ਗੁੜ ਦੀ barfi ਬਣ ਕੇ ਤਿਆਰ ਹੋ ਗਈ ਹੈ। ਸਾਡੀ barfi ਇੱਥੇ ਥਾਲੀ ਦੇ ਨਾਲ ਬਿਲਕੁਲ ਵੀ ਚਿਪਕੀ ਨਹੀਂ ਹੈ। ਮੈਂ ਤੁਹਾਨੂੰ ਹੋਰ ਵੀ ਪੀਸ ਕੱਢ ਕੇ ਦਿਖਾ ਦਿੰਦੀ ਹਾਂ ਕਿ ਇਹ ਕਿਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਹੈ। ਇੱਥੇ ਸਾਡੀ barfi ਦਾ ਇੱਕ ਇੱਕ ਪੀਸ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਇਆ ਹੈ। ਜਿਸ ਤਰ੍ਹਾਂ ਦੀ barfi ਅਸੀਂ ਮਾਰਕੀਟ ਵਿੱਚੋਂ ਲੈ ਕੇ ਆਉਂਦੇ, ਉਸ ਤੋਂ ਕਿਤੇ ਵੱਧ ਟੇਸਟੀ ਤੇ ਕਿਤੇ ਵੱਧ ਦੇਖਣ ਨੂੰ ਸੋਹਣੀ ਸਾਡੀ ਇਹ barfi ਲੱਗ ਰਹੀ ਹੈ। ਹੁਣ ਅਸੀਂ ਆਪਣੀ ਬੇਸਨ ਅਤੇ ਗੁੜ ਦੀ barfi ਨੂੰ ਇੱਕ ਪਲੇਟ ਦੇ ਵਿੱਚ ਸਜਾ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਬੇਸਨ ਅਤੇ ਗੁੜ ਦੀ ਬਿਨਾਂ ਚਾਸ਼ਨੀ ਤੋਂ barfi ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਨਾਲ ਇਹ barfi ਬਣਾ ਕੇ ਜ਼ਰੂਰ ਟਰਾਈ ਕਰੋਗੇ। ਤੁਹਾਨੂੰ ਅੱਜ ਦੀ ਮੇਰੀ ਇਹ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਅੱਜ ਦੀ ਇਹ ਰੈਸਪੀ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਰਿਲੇਟਿਵ, ਫਰੈਂਡਸ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਇੱਥੇ ਅਸੀਂ ਆਪਣੀ ਸਾਰੀ barfi ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਤੁਸੀਂ ਦੇਖ ਸਕਦੇ ਕਿ ਸਾਡੀ ਕਿੰਨੀ ਵਧੀਆ barfi ਬਣ ਕੇ ਤਿਆਰ ਹੋਈ ਹੈ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।